ਜਾਏਗੀ ਮਾਮਲਾ ਕੀ ਤਰ੍ਹਾਂ ਨਾਰੇ 10 15 ਜਣਾਂ ਨੇ ਪਹਿਲਾਂ ਮੈਨੂੰ ਕੁੱਟਿਆ ਫੇਰ ਮੇਰੇ ਭਰਾ ਨੂੰ ਕੁੱਟਿਆ ਜੀ ਸਾਡੇ ਮੰਮੀ ਡੈਡੀ ਹੈ ਨਹੀਂ ਗਏ ਜੀ ਸਾਨੂੰ ਬਹੁਤ ਤੰਗ ਕੀਤਾ ਜੀ ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ ਕਾਦੀਆਂ ਦਿੰਦਾ ਜੀ ਇਹਨੂੰ ਪੁੱਛੋ ਤੇ ਲੜਾਈ ਕਦੋਂ ਹੋਈ ਤੁਹਾਡੀ ਇਹ ਆ ਜਿਹੜੇ ਅੰਦਰ ਬੈਠੇ ਆ ਉਹਦਾ ਬਿੰਦ ਰੱਖਿਆ ਜੀ ਕਿੱਥੇ ਰਹਿਣ ਵਾਲਾ ਉਹ ਪਤਾ ਨਹੀਂ ਇਹ ਖੋਥਣਾ ਰੋਡ ਹਾਂ ਜੀ ਪਹਿਲਾਂ ਵੀ ਲੜਾਈ ਹੋਈ ਤੁਹਾਡੀ ਪਹਿਲਾਂ ਨਹੀਂ ਹੋਈ ਜੀ ਬੰਦਾ ਸਹੀ ਨਹੀਂ ਹੈਗਾ ਜੀ ਇਹ ਬੰਦੇ ਸੱਦ ਕੇ ਸਾਨੂੰ ਮਾਰ ਫੋ ਆਂਦਾ ਜੀ ਲੜਾਈ ਕੱਲ ਹੀ ਹੋਈ ਹੈ ਹਾਂਜੀ ਕੀ ਕਾਰਨ ਨਾਲ ਲੜਾਈ ਪੈਹ ਲੈਣੇ ਸੀ ਜੀ ਕਿੰਨੇ ਲੈਣੇ ਮੈਨੂੰ ਮੈਨੂੰ ਲੈਣਾ ਸੀ 1000 ਰੁਪਏ ਦੇ ਕੋ ਅੱਛਾ 1000 ਪਿਛਲੇ ਲੱਲਰ ਤੇ ਲੜੇ ਨਹੀਂ ਗੱਲਾਂ-ਗੱਲਾਂ ਜene ਉਹ ਲੜਿਆ ਸਾਡੇ ਨਾਲ ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ ਹਾਂਜੀ ਮੁੰਡੇ ਆਲੇ ਆ ਕੇ ਹਮਲਾ ਕੀਤਾ ਜੀ 15-20 ਮੁੰਡੇ ਲਿਆਂਦੇ ਸੀ ਕਿਸ ਚੀਜ਼ ਦਾ ਬਾਹਰ ਕੀਤਾ ਉਹਨੇ ਤੁਹਾਡੇ ਹੰਡੇ ਕਰਪਾਣਾ ਦੀ ਜੀ ਉਹਨਾਂ ਕੋ ਤੇ ਹਾਰ ਸਾਰੇ ਉਹਨਾਂ ਦੀ ਸੀਗੇ ਕਿੰਨੇ ਵਜੇ ਹੋਈ ਲੜਾਈ ਇਹ ਹੋਈ ਹੈ 6:07 ਵਜੇ ਹੈ 6:05 6:05 ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਮਾਮਲੇ ਨੇ ਲੈ ਕੇ ਨਹੀਂ ਹਲੇ ਤਾਂ ਕੀਤੀ ਨਹੀਂ ਜੀ ਹੁਣ ਚੱਲੇ ਆ ਬੋਲੋ ਜੀ ਮੌਕੇ ਤੇ ਮੌਕੇ ਤੇ ਪੁਲਿਸ ਜੀ ਆਈ ਤਾਂ ਜੀ ਕੋਚ ਕੇ ਰਹੇ ਆ ਕੀ ਕਾ ਕਰ ਤੁਸੀਂ ਕਿੱਥੇ ਰਹਿਣ ਵਾਲੇ ਹੋ ਅਸੀਂ ਪ੍ਰੀਤਨਗਰ ਮੰਡਾ ਡੈਡੀ ਦਾ ਨਾਮ ਕੀ ਹੈ ਤੁਹਾਡਾ ਕਲਵੰਤ ਕਮਨ ਕਲਵੰਤ ਹਾਂ ਜੀ ਇਹ ਵਿਆਹੇ ਬੰਦੇ ਆ ਜੀ ਆਪਾਂ ਕਿਹੜਾ ਛੜੇ ਸ਼ਾਂਟ ਆ ਇਹ ਤਾਂ ਛੜੇ ਸ਼ਾਂਟ ਆ ਜੀ ਗਣੇ ਗਣੇ ਨੂੰ ਘੁੱਟ ਦਿੰਦੇ ਆ ਇਹਨਾਂ ਕੋਲ ਤਾਂ ਪੈਸਾ ਹੈਗਾ ਅਸੀਂ ਗਰੀਬ ਬੰਦੇ ਆ ਮਰਾ ਸਾਡੇ ਨਾਲ ਨਿਆਂ ਹੀ ਕਰਦੇ ਆ ਇਹ ਤਰ੍ਹਾਂ ਇਹ ਤਰ੍ਹਾਂ 3 ਵਾਰਾ ਤਾਂ ਮੇਰਾ ਮੌਲਾੜਾ ਕਿੱਥੇ ਆਇਆ ਹੱਤਾਂ ਅੱਜ ਸ਼ੂਗਰ ਮਿਲ ਚੌਂਕ ਦੇ ਨੀਚੇ ਫਲਾਈਓਵਰ ਦੇ ਨੀਚੇ ਨਾ ਇੱਥੇ ਚਾਹ ਪੀਣ ਗਏ ਸੀਗੇ ਨਹੀਂ ਗਣੇ ਨਹੀਂ ਮੈਂ ਇਕੱਲਾ ਹੀ ਸੀ ਉਹ ਤੇ ਇਹ ਤਾਂ ਟਾਈਮ ਹੋਣਾ 6:30 ਵਜੇ ਹੋਣਿਆ ਜੀ ਅੱਛਾ ਜੀ ਉੱਥੇ ਇਹ ਡਵੀ ਸ਼ਵੀ ਇਹ ਜਿੰਨੇ ਭਰਾ ਹੈਗੇ 3-4 ਭਗਤਪੁਰੇ ਦੇ ਕਰਤੂਤ ਵਗੈਰਾ ਵੇਚਦੇ ਉੱਥੇ ਤੋਂ ਕਿਸੇ ਗੱਲ ਨੂੰ ਲੈ ਕੇ ਨਾ ਉੱਥੇ ਪੈਨ ਨੂੰ ਲੈ ਕੇ ਰੋਲਾ ਪੈ ਗਿਆ ਤੇ ਇੱਕ ਮੇਰਾ ਨਹੀਂ ਕਿਸੇ ਹੋਰ ਬੰਦੇ ਨਾਲ ਉਹਨਾਂ ਦੀਆਂ ਤਲਾਸ਼ੀਆਂ ਲੈਣ ਲੱਗ ਪਏ ਪੈਸੇ ਖੋਣ ਲੱਗ ਪਏ ਉਹਨਾਂ ਤੋਂ ਹੋਰ ਚੀਜ਼ਾਂ ਖੋਣ ਲੱਗ ਪਏ ਉਹਨਾਂ ਦੀਆਂ ਨਾਮ ਤੇ ਸ਼ਵੀ ਆ ਟੋਨੀ ਆ ਤੇ ਇੱਕ ਡਵੀ ਆ ਇਹ ਸਾਰੇ ਭਗਤਪੁਰੇ ਦੇ ਸਾਰੇ ਭਗਤਪੁਰੇ ਦੇ ਤੇ ਮੈਂ ਨਾ ਇਹ ਮੈਂ ਵਿੱਚੋਂ ਇਹਨਾਂ ਨੂੰ ਛੁਡਾਇਆ ਬੰਲਾ ਕਿ ਹਟ ਜਾ ਨਾ ਕਰੋ ਇਹ ਮੇਰੇ ਨਾਲ ਹੀ ਮੁੜ ਕੇ ਮਰ ਗਿਆ ਉਹ ਚੜ ਗਿਆ ਮੇਰੇ ਤੇ ਹੀ ਤੇ ਤੂੰ ਭਜੀ ਕੋਣ ਹੁੰਦਾ ਕਹਿਣਾ ਤੂੰ ਇੰਨੀ ਦੇਰ ਤੇ ਹੱਥੋਂ ਭਈ ਹੋਵੇ ਅਸੀਂ ਮੜਾ ਬੋਟ ਹੱਥੋਂ ਭਈ ਹੋਏ ਆ ਜੀ ਉਧਰ ਬੰਦੇ ਸੱਦਣ ਲੱਪਿਆ ਤੇ ਲੈ ਵੀ ਭਰਾਵਾਂ ਨੂੰ ਆਪਣੇ ਨੂੰ ਫੋਨ ਕਰਤਾ ਉਹ ਆ ਗਏ ਚਲੋ ਹੱਥੋਂ ਭਈ ਉੱਥੇ ਜਿਆਦਾ ਵਧੀ ਲੜਾਈ ਹੋਈ ਰੰਡ ਜੇ ਇਹਨਾਂ ਨੇ ਕਿ ਤੋ ਦਾਤ ਦੂਰ ਚੱਕਿਆ ਤੇ ਦਾਤ ਚੱਕ ਕੇ ਜੀ ਯਾ ਉਂਗਲ ਤੇ ਮਾਰਿਆ ਤੇ ਕਾ ਇੱਥੇ ਮਾਰਿਆ ਤੇ ਕਿਉਂ ਸਿਰ ਤੇ ਮਾਰਿਆ ਜੀ ਮੇਰੇ ਨਾਲ ਆ ਗੱਲ ਹੋਈ ਇਹ ਤੁਹਾਡਾ ਕਿ ਨਾਮ ਮੇਰਾ ਮਨਵਿੰਦਰ ਮਨਵਿੰਦਰ ਕੋੜਾ ਰੇ ਐਸ਼ ਪ੍ਰਾਣੀ ਦਾ ਐਸ਼ ਸਾਡੀ ਸੁਨਾਮ ਪਰੇ ਹੁੰਦੀ ਸੀ ਉਹਦਾ ਬਿੰਦ ਰਖੀਆ ਨਾਮ ਮੇਰਾ ਤੇ ਉਹ ਨਵੀਂ ਰਹਿਸ਼ ਆਈ ਕੋਟੜਾ ਰੋ ਹਾਂ ਕੋਟੜਾ ਰੋ ਤੇ ਕਿੰਨੀਆਂ ਸਤਾਂ ਲਗੀਆਂ ਸਤਾਂ ਜੀ ਟਾਂਕੇ ਲੱਗੇ ਆ ਸਿਰ 'ਤੇ ਦੋ ਟਾਂਕੇ ਸਿਰ 'ਤੇ ਲੱਗੇ ਆ ਉਂਗਲ 'ਤੇ ਲੱਗੇ ਆ ਕਿਹੜਾ ਬਾਹ ਤੇ ਕੋਣੀ ਦੇ ਜਿਨ੍ਹਾਂ ਨੇ ਤੁਹਾਡੇ ਤੇ ਬਾਦ ਕਰ ਦਿੱਤੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਨਹੀਂ ਉਹਨਾਂ ਨਾਲ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਜੀ ਪੁਰਾਣੀ ਰੰਜਿਸ਼ ਹੋਈ ਨਹੀਂ ਤੇ ਉਹਨਾਂ ਕੋਲੇ ਫੜਲੇ ਬੁੜਲੇ ਹਾਂਜੀ ਫੜਲੇ ਜੀ ਹਾਂਜੀ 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 ਬੋਲ ਲਓ ਠੀਕ ਹੈ ਕਿ ਨਹੀਂ ਆਏਂ ਬੱਜਾਓ ਹੋਰ ਘੱਟੂ ਘੱਟ ਦੱਸ ਕੇ ਜਾਣੇ ਸੀ ਜੀ ਪਾੜ ਕਿੰਨੇ ਆਏ ਅੜਵ ਮੇਸਾ ਹੁੰਦਾ ਪੰਜ ਜਾਣੇ ਹੋਏ ਬੜੇ ਜੀ ਅੰਦਰ ਸਾਰੇ ਪੰਜ ਜਾਣੇ ਹੋਾਰੇ ਘਰ ਬੁਰੇ ਜੀ ਹਾਂਜੀ ਹਾਂਜੀ ਜੀ ਨਾ ਜੇ ਪਤਾ ਦੇ ਦੇ ਨਾ ਜੇ ਪਤਾ ਦੇ ਦੇ ਠੀਕ ਉੱਥੇ ਸਾਰੇ ਮਾਰਕੀਟ ਨੂੰ ਪਤਾ ਉੱਥੇ ਸਾਰਿਆਂ ਨੂੰ ਪਤਾ ਹੈ ਜੀ ਚਾਈ ਰੋ ਬੱਜੋ ਹਾਂਜੀ ਹਾਂਜੀ ਜੀ ਚਲਿਓ ਪਹਿਲਾਂ ਕਿੰਨੇ ਸਾਥੀ ਹੋਣਾ ਵੱਡੇ ਭਰਾ ਦੋਗਾ ਸਿਰ ਕਾੜਦੇ ਸੀ ਜੀ 4-5 ਜਾਣੇ 4-5 ਤੋਂ ਵੀ ਜ਼ਿਆਦਾ ਹੀ ਸੀਗੇ ਮਤਲਬ ਉਹਨਾਂ ਦੇ ਅੱਖਾਂ 'ਚ ਸਪਰੇਅ ਪਾਉਂਦੇ ਸੀਗੇ ਇਹ ਤੇ ਉਹ ਹਨਾ ਸਪਰੇਅ ਕੋਣ ਪਾ ਰਹੇ ਸੀ ਜਿਨੇ ਸਿਰ ਪਾੜਿਆ ਉਹਨਾਂ ਦਾ ਹਾਂਜੀ ਅੱਖਾਂ 'ਚ ਸਪਰੇਅ ਪਾਉਂਦੇ ਸੀ ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ ਇਹ ਆਏ ਸਾਨੂੰ ਕੋਲ ਤੇ ਲੜਾਈ ਝਗੜਾ ਹੋਇਆ ਕਿੱਥੇ ਆ ਜੀ ਸਾਨੂੰ ਨਹੀਂ ਪਤਾ ਸਾਨੂੰ ਅਸੀਂ ਨੂੰ ਨਹੀਂ ਆਇਆ ਜਸਤੇ ਉਹ ਰਹਿ ਗਏ ਭਈ ਇਹ ਹਸਪੀਟਲ ਹੁਣ ਤੁਹਾਡੇ ਜਿਹੜੇ ਹਸਬੰਡ ਹੈ ਇਹ ਹੌਂ ਬਿੜੇ ਨਹੀਂ ਮੇਰੇ ਹਸਬੰਡ ਨੂੰ ਲੈ ਗਏ ਰਜਾਈ ਅੱਛਾ ਜੀ ਹਾਂਜੀ ਪੋਥੋੜੀ ਲੈ ਕੇ ਹਾਂਜੀ ਲੈ ਕੇ ਗੱਲ ਹੀ ਗਏ ਪਤਾ ਨਹੀਂ ਕਿਉਂ ਲੈ ਗਏ ਨਾ ਤਾਂ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਵੀ ਤੁਝੇ ਪੁੱਛਣਾ ਸੀ ਆਏ ਸੀ ਖੜੇ ਸੀ ਸੀਗੇ ਕਿੰਨੇ ਸੀਗੇ ਕਿ ਨਹੀਂ ਜਾਓ ਸਭ ਕਿਹੜਾ ਮਾਪਾਪਾ ਸਰ ਮੈਂ ਹੀ ਆ ਨਾ ਪਿੱਛੇ ਕੰਬੀ ਹੋਰ ਤੁਹਾਡੇ ਨਾਲ ਆ ਗਈ ਮਾਹੀ ਹੈਂ ਮਾਹੀ ਨਹੀਂ ਤੁਹਾਡੇ ਜਿਹੜੇ ਹਸਬੰਡਾ ਸ਼ਵੀ ਉਹ ਇਸ ਵੇਲੇ ਮੌਕੇ ਤੇ ਇੱਥੇ ਹਸਪੀਟਲ ਕੀ ਕਰਦੇ ਪਏ ਸਗੇ ਉਹ ਉਹ ਤਾਂ ਭਰਾ ਆ ਜਿਨ੍ਹਾਂ ਦਾ ਸਿਰ ਪਾੜਿਆ ਅੱਛਾ ਹਾਂਜੀ ਚਲੋ ਠੀਕ ਹੈ ਤੁਹਾਡੇ ਸ਼ਵੀ ਦੇ ਤਾਂ ਨਹੀਂ ਕੁਝ ਲੱਗੀਆਂ ਕੋਈ ਸੱਟ ਸੁੱਟ ਗਈ ਹਾਂਜੀ ਸਰ ਅਸੀਂ ਦੇਖਿਆ ਨਹੀਂ ਠੀਕ ਹੈ ਕਿਹੜਾ ਮੁੱਲਾ ਤੁਹਾਡਾ ਬਰੀਦ ਨਗਰ ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ ਪੇਸ਼ੈਂਟ ਫਿਲਹਾਲ ਦੀ ਕਿਹੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ ਸਰ ਕੋਈ ਪਤਾ ਨਹੀਂ ਕਿੱਥੇ ਗ੍ਰੈਂਡ ਮੇਰੇ ਵਿੱਚ ਇਹ ਕੁਝ ਬਗਧੀਆਂ ਦੇ ਨੇ ਕੁਝ ਕੋਥੜਾਂ ਦੇ ਕੁਝ ਭਗਤਪੁਰੇ ਦੇ ਨੇ ਪੁਲਿਸ ਸੂਚਨਾ ਦੇਤੀ ਸਰ ਹਾਂਜੀ ਪੁਲਿਸ ਸੂਚਨਾ ਦੇ ਦਿੱਤੀ ਗਈ ਹੈ